ਦੀ ਬਹੁਤ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਹਲਕਾ ਭਦੌੜ ਦੇ ਪਿੰਡ ਛੰਨਾ ਵਿੱਚੋਂ ਆਈ ਹੈ, ਜਿੱਥੇ ਕਿ ਨਵ ਨਿਯੁਕਤ sarpanch ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਦੱਸਦੀ ਕਿ ਨੇੜਲੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਵਿਖੇ ਬੀਤੀ ਰਾਤ ਪਿੰਡ ਦੇ ਮੌਜੂਦਾ sarpanch ਸੁਖਜੀਤ ਸਿੰਘ ਉਮਰ ਛੱਬੀ ਸਾਲ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਵਿਅਕਤੀਆਂ ਨੇ ਬਰਛਾ ਮਾਰ ਕੇ sarpanch ਦਾ ਕਤਲ ਕਰ ਦਿੱਤਾ ਅਤੇ sarpanch ਦੇ ਪਿਤਾ ਅਤੇ ਉਸ ਦੇ ਸਾਥੀਆਂ ਨੂੰ ਗੰਭੀਰ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ। ਮ੍ਰਿਤਕ sarpanch ਦੇ ਪਿਤਾ ਅਮਰਜੀਤ ਸਿੰਘ ਅਤੇ sarpanch ਦੇ ਜ਼ਖਮੀ ਸਾਥੀ ਬਠਿੰਡਾ ਏਮਜ਼ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹਨ। ਦੱਸ ਦਈਏ ਕਿ ਮ੍ਰਿਤਕ sarpanch ਸੁਖਜੀਤ ਸਿੰਘ ਦੇ ਤਾਏ ਦੇ ਲੜਕੇ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਭਰਾ sarpanch ਸੁਖਜੀਤ ਸਿੰਘ ਦੀ ਇੱਕ ਨਸ਼ੇੜੀ ਨੌਜਵਾਨ ਨਾਲ ਬਹਿਸ ਹੋਈ ਸੀ। ਉਸ ਉਪਰੰਤ ਅਸੀਂ sarpanch ਦੇ ਘਰੇ ਚਲੇ ਗਏ। ਇੰਨੇ ਨੂੰ ਚਾਲੀ ਪੰਜਾਹ ਵਿਅਕਤੀ ਇਕੱਠੇ ਹੋ ਕੇ sarpanch ਦੇ ਘਰੇ ਆ ਗਏ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਸਨ ਅਤੇ ਆਉਂਦਿਆਂ ਹੀ ਉਹਨਾਂ ਨੇ sarpanch ਉੱਤੇ ਉਸਦੇ ਪਰਿਵਾਰ ਉੱਤੇ ਹਮਲਾ ਕਰ ਦਿੱਤਾ ਅਤੇ ਹਵਾਈ ਗੋਲੀਬਾਰੀ ਵੀ ਕੀਤੀ ਗਈ। ਇਸ ਦਰਮਿਆਨ ਹਮਲਾਵਰਾਂ ਨੇ sarpanch ਦੇ ਬਰਛਾ ਮਾਰਿਆ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਉਸ ਨੂੰ ਸਿਵਲ ਹਸਪਤਾਲ ਭਦੌੜ ਵਿਖੇ ਲਿਆਂਦਾ ਗਿਆ, ਜਿੱਥੇ ਬਰਨਾਲਾ ਰੈਫਰ ਕਰ ਦਿੱਤਾ ਗਿਆ, ਪਰ ਰਸਤੇ ਵਿੱਚ ਹੀ sarpanch ਸੁਖਜੀਤ ਦੀ ਮੌਤ ਹੋ ਗਈ। ਹਮਲੇ ਦੇ ਵਿੱਚ sarpanch ਦਾ ਪਿਤਾ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜੋ ਏਮਜ਼ ਹਸਪਤਾਲ ਬਠਿੰਡਾ ਵਿਖੇ ਜੇਰੇ ਇਲਾਜ ਹੈ। ਇਸ ਸੰਬੰਧੀ ਥਾਣਾ ਮੁਖੀ ਯਾਦਵਿੰਦਰ ਸਿੰਘ ਨੇ ਆਖਿਆ ਕਿ ਸਾਰੇ ਪੱਖਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਜਾਣਕਾਰੀ ਦੇ ਦਿੱਤੀ ਜਾਵੇਗੀ। ਡੀਐਸਪੀ ਤਪਾ ਗੁਰਵਿੰਦਰ ਸਿੰਘ ਵੀ ਘਟਨਾ ਸਥਾਨ ਤੇ ਪਹੁੰਚੇ। ਉਹਨਾਂ ਨੇ ਆਖਿਆ ਕਿ ਹਮਲਾਵਰਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ ਅਤੇ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕਤਲ ਦੀ ਜਾਂਚ ਕਰਨ ਲਈ ਸ਼੍ਰੀ ਮੁਕਤਸਰ ਸਾਹਿਬ ਅਤੇ ਸੰਗਰੂਰ ਤੋਂ ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਹਨ।
ਸਰ, ਜਿਹੜੀ ਇਹ ਛੰਨਾ ਪਿੰਡ ਵਾਲੀ ਜਿਹੜੀ ਵਾਰਦਾਤ ਹੋਈ ਹੈ, ਕੀ ਵਾਰਦਾਤ ਆ, ਕੀ ਕਾਰਨ ਆ ਤੇ ਕਿੰਨੀ ਕੁ ਇਨਵੋਲਵਮੈਂਟ ਇਹਦੇ 'ਚ ਹੈਗੀ ਹੈ ਤੇ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਦੇਖੋ, ਸਾਨੂੰ ਕੱਲ ਨੌ ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਵੀ ਛੰਨਾ ਪਿੰਡ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਹੈ ਤੇ ਜਿੱਥੇ ਸਾਡੇ ਐਸਐਚਓ ਤੇ ਅਸੀਂ ਹੋਰ ਫੋਰਸ ਲੈ ਕੇ ਉੱਥੇ ਗਏ ਹਾਂ। ਜਿਹੜਾ ਮੌਜੂਦਾ sarpanch ਸੁਖਜੀਤ ਸਿੰਘ ਉਰਫ ਗਿਆਨੀ ਹੈ ਵੀ ਉਹਦੇ ਬਾਰੇ ਪਤਾ ਲੱਗਿਆ ਵੀ ਉਹਦੇ ਸੱਟਾਂ ਮਾਰੀਆਂ ਗਈਆਂ ਨੇ ਤੇ ਇਹਨਾਂ ਦਾ ਵਿਰੋਧ ਜਿਹੜਾ ਦੂਜੀ ਪਾਰਟੀ ਗੁਰਚਰਨ ਸਿੰਘ ਵਗੈਰਾ ਨਾਲ ਹੈਗਾ ਸੀ, ਇਹ ਕਾਫੀ ਟਾਈਮ ਤੋਂ ਇਹਨਾਂ ਦੀ ਕਹਿ ਕਹਿ ਚੱਲਦੀ ਪਤਾ ਲੱਗਦੀ ਸੀਗੀ।
ਤੇ ਉਹ ਖਹਿਬਾਜ਼ੀ ਵਿੱਚ ਕਰਕੇ ਕਿਤੇ ਕੱਲ੍ਹ ਇਹ ਮਤਲਬ ਰਿਹਾਇਸ਼ ਇਹਨਾਂ ਦੇ ਨੇੜੇ ਨੇੜੇ ਰਹਿੰਦੀ ਹੈ ਤੇ ਉਹ ਦੁਬਾਰਾ ਇਹ ਜਿਵੇਂ ਦੋ ਪਾਰਟੀਆਂ ਦਾ ਝਗੜਾ ਹੋਇਆ ਤੇ ਜਿਹਦੇ ਵਿੱਚ ਮਤਲਬ ਸੱਟਾਂ ਉਹਦੇ ਲੱਗ ਕੇ ਜਿਹੜਾ ਸੁਖਜੀਤ ਸਿੰਘ ਐਕਸਪਾਇਰ ਕਰ ਗਿਆ ਤੇ ਉਹਦਾ ਫਾਦਰ ਐਡਮਿਟ ਹੈ। ਉਹਦੇ ਬਿਆਨ ਤੇ ਐਸਐਚਓ ਗਏ ਹੋਏ ਆਪਣੇ ਭਦੌੜ ਸਰਦਾਰ ਯਾਦਵਿੰਦਰ ਸਿੰਘ, ਇਹ ਕਾਰਵਾਈ ਕਰ ਰਹੇ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ, ਉਹਦੀ ਕਾਰਵਾਈ ਕਰਦੇ ਹਾਂ।
ਕੋਈ ਰਾਊਂਡ ਅਪ ਜਾਂ ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ ਹੋਈ ਹੈ ਜੀ ਹਜੇ ਤੱਕ?
ਮੈਂ ਅਜੇ ਕਰ ਰਹੇ ਹਾਂ, ਮਤਲਬ ਪਾਰਟੀਆਂ ਕੱਢੀਆਂ ਹੋਈਆਂ, ਜਿੱਦਾਂ ਹੀ ਰਾਊਂਡ ਅਪ ਹੋਣਗੇ ਤੁ- ਤੁਹਾਨੂੰ ਦੱਸ ਦਿੱਤਾ ਜਾਏਗਾ।
ਮੈਂ ਜੀ ਇਹਨਾਂ ਦਾ ਸੁਖਜੀਤ ਕਾ ਪ੍ਰਾਹੁਣਾ ਜੀ, ਜਿਹੜੇ ਮੁੰਡੇ ਨਾਲ ਘਟਨਾ ਵਾਪਰੀ ਆ। ਤੇ ਸਾਡਾ ਜਵਾਕ ਸੀਗਾ ਕੱਲਾ ਜੀ, ਤੇ ਕੁਛ ਇਹਨਾਂ ਦੇ ਆ ਤਿੰਨ ਚਾਰ ਘਰ ਆ ਤੇ ਪੰਜਾਹ ਸੱਠ ਸੱਤਰ ਬੰਦੇ ਇਹਨਾਂ ਨੇ ਬਾਹਰੋਂ ਸੱਦੇ ਵੇ ਸੀਗੇ ਜੀ। ਤੇ ਸਾਡਾ ਜਵਾਕ ਦਾ ਇਹਨਾਂ ਨੇ ਬਰਛਾ ਮਾਰ ਕੇ ਕਤਲ ਕਰਤਾ ਜੀ ਰਾਤ। ਬਹੁਤ ਮਾੜੀ ਗੱਲ ਹੋਈ ਆ ਜੀ। ਤੇ ਬਹੁਤ ਹੀ ਹਥਿਆਰ ਜੀ ਬਰਛੇ ਸੀ, ਕਿਰਪਾਨਾਂ ਸੀਗੀਆਂ, ਰਫਲਾਂ ਸੀਗੀਆਂ, ਪੈਸਟਲ ਵੀ ਸੀਗੇ ਜੀ, ਪੈਸਟਲ ਵੀ ਸੀਗੇ ਵਿੱਚ।
ਕਿਹੜੇ ਕਿਹੜੇ ਹਥਿਆਰ ਸੀ ਤੁਹਾਨੂੰ ਦੱਸੋ? ਕਿੰਨੇ ਕੁ ਰਾਉਂਡ ਆ ਜਿਹੜੇ ਫਾਇਰ ਹੋਏ ਆ?
ਰਾਉਂਡ ਫਾਇਰ ਹੋਏ ਹੋਣਗੇ ਦਸ ਫਾਇ ਰਾਉਂਡ ਫਾਇਰ ਹੋਣਗੇ ਜੀ।
ਅਸਲ ਕੀ ਕਾਰਨ ਕੀ ਲੱਗਦਾ ਕਿ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਬੰਦੇ ਉਹਨਾਂ ਨੇ ਬਾਹਰੋਂ ਸੱਦ ਕੇ ਜਿਹੜਾ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕਿਸੇ ਬੰਦੇ?
ਇਹ ਜੀ ਇਹਨਾਂ ਦੀ ਪਿਛੇ ਕਾਫੀ ਟਾਈਮ ਤੋਂ ਹੀ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ ਜੀ, ਵੋਟਾਂ ਵੇਲੇ ਦੀ। ਉਹ ਵੋਟਾਂ ਵੇਲੇ ਦੀ ਚੱਲਦੀ ਸੀ, ਕੋ ਪਹਿਲਾਂ ਦੀ ਚੱਲਦੀ ਸੀ। ਹਾਂ
ਕੀ ਉਹ ਬੰਦੇ ਘਰੇ ਵੀ ਦਾਖਲ ਹੋਏ ਆ ਕੇ ਸਰਪੰਚ?
ਹਾਂ ਜੀ, ਬਾਹਰ ਗਏ ਆਏ ਆ ਉਹ ਬੰਦੇ।
ਇਹਨਾਂ ਦੀ ਫਿਰ ਮੌਕੇ ਤੇ ਮੌਤ ਹੋ ਗਈ ਜਾਂ ਰਸਤੇ ਦੇ ਵਿੱਚ?
ਨਹੀਂ ਜੀ, ਰਸਤੇ ਦੇ ਵਿੱਚ ਹੀ ਘਰੇ ਜਾਂਦੇ ਦੀ ਮੌਤ ਹੋ ਗਈ ਇਹਨਾਂ ਦੀ, ਪਹੁੰਚੇ ਹੀ ਨਹੀਂ ਗਿਆ ਘਰੇ।
ਹੋਰ ਕਿੰਨੇ ਕੁ ਜ਼ਖਮੀ ਹੈ ਇਸ
ਹੋਰ ਉਹਦਾ ਪਿਓ ਆ ਜ- ਜ਼ਖਮੀ ਜੀ, ਹੋਰ ਦੋ ਤਿੰਨ ਮੁੰਡੇ ਆ ਗਵਾਂਢੋਂ ਆ ਜੀ, ਉਹ ਵੀ ਫੱਟੜ ਪਏ ਆ ਬਠਿੰਡੇ ਹਸਪਤਾਲ 'ਚ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਸੀ ਉਹਨਾਂ ਦੇ ਵੱਲੋਂ?
ਨਹੀਂ ਜੀ, ਲੇਟ ਆਇਆ ਪੁਲਿਸ ਪ੍ਰਸ਼ਾਸਨ। ਅਸੀਂ ਜੀ ਆਹੀ ਇਨਸਾਫ ਦੀ ਮੰਗ ਕਰਦੇ।
ਹੁਣ ਤੱਕ ਕੋਈ ਬੰਦਾ ਕੋਈ ਪੁਲਿਸ ਨੇ ਅਰੈਸਟ ਕੀਤਾ ਹੋਵੇ ਜਾਂ ਪਤਾ ਲੱਗਿਆ ਹੋਵੇ?
ਪੁਲਿਸ ਜੀ ਆਪਦੀ ਕਾਰਵਾਈ ਕਰੀ ਜਾਂਦੀ ਹੈ ਜੀ।
ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ sarpanch ਦਾ ਰਾਤ ਨੂੰ ਬੇਰਹਿਮੀ ਦੇ ਨਾਲ ਨਸ਼ੇੜੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਜੋ ਅਸੀਂ ਦੱਸਿਆ ਕਿ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਕੋਈ ਮਾਮਲਾ ਸੀ ਅਤੇ sarpanch ਤੇ ਨਸ਼ੇੜੀਆਂ ਵੱਲੋਂ ਤਾਬੜਤੋੜ ਹਮਲਾ ਕਰ ਦਿੱਤਾ ਗਿਆ ਤੇ ਉਸ ਦੇ ਪਰਿਵਾਰ ਤੇ ਵੀ ਹਮਲਾ ਕਰ ਦਿੱਤਾ ਗਿਆ। ਇਹ ਤਾਂ ਬਹੁਤ ਹੀ ਮਾੜੀ ਖਬਰ ਹੈ ਜਿਹੜੀ ਬਰਨਾਲਾ ਦੇ ਹਲਕੇ ਭਦੌੜ ਦੇ ਵਿੱਚੋਂ ਪਿੰਡ ਛੰਨਾ ਚੋਂ ਸਾਹਮਣੇ ਆਈ ਹੈ। ਖੈਰ, ਇਸ ਗੰਭੀਰ ਮਸਲੇ ਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਇੱਕ ਨਵ ਨਿਯੁਕਤ sarpanch ਦਾ ਇਸ ਤਰੀਕੇ ਦੇ ਨਾਲ ਕਤਲ ਕਰ ਦੇਣਾ ਚਾਲੀ ਪੰਜਾਹ ਨਸ਼ੇੜੀਆਂ ਵੱਲੋਂ ਕਾਨੂੰਨ ਵਿਵਸਥਾ ਤੇ ਵੀ ਵੱਡੇ ਸਵਾਲ ਚੁੱਕਦਾ ਹੈ। ਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।